ਕੋਰਟ ਕੇਸ ਜਿੱਤਣ ਦੇ ਦੋ BEST ਤਰੀਕੇ। ਸਾਰੇ ਯਾਰਾਂ ਦੋਸਤਾਂ ਮਿੱਤਰਾਂ ਨੂੰ, ਪਿਆਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। YouTube channel advocate Gursewak Singh Sihal ਅੱਜ ਫਿਰ ਇੱਕ ਬਹੁਤ ਹੀ ਕੰਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੈ ਤੁਹਾਡੇ ਨਾਲ। ਦੋਸਤੋ, ਜੇਕਰ ਤੁਸੀਂ ਵੀ ਕਿਸੇ ਕਾਨੂੰਨੀ ਝਗੜੇ ਦੇ ਵਿੱਚ ਫਸੇ ਹੋਏ ਹੋ, ਤੁਹਾਡਾ ਵੀ ਕੋਈ ਕੋਰਟ ਕੇਸ ਚੱਲ ਰਿਹਾ ਹੈ, ਤੁਸੀਂ ਵੀ ਕੋਰਟ ਕਚਹਿਰੀਆਂ ਦੇ, ਥਾਣਿਆਂ ਦੇ ਚੱਕਰ ਕੱਟ ਰਹੇ ਹੋ ਤੇ ਜਿਹੜੀ ਕੋਰਟ ਦੀ ਕਾਰਵਾਈ ਹੈ ਉਹ ਲੰਮੀ ਚੱਲ ਰਹੀ ਹੈ, ਬਹੁਤ ਜ਼ਿਆਦਾ ਦੇਰੀ ਹੋ ਰਹੀ ਹੈ, ਤੁਹਾਡੇ ਪੈਸੇ ਦੀ ਬਰਬਾਦੀ, ਸਮੇਂ ਦੀ ਬਰਬਾਦੀ ਤੇ ਟੈਨਸ਼ਨ, ਖੱਜਲ ਖੁਆਰੀ ਤੇ ਇਸ ਗੱਲ ਦੀ ਵੀ ਟੈਨਸ਼ਨ ਕਿ ਐਂਡ ਦੇ ਵਿੱਚ ਕੀ ਹੋਊਗਾ, ਕੋਰਟ ਦਾ ਕੀ ਫੈਸਲਾ ਆਊਗਾ, ਜਿੱਤਾਂਗੇ ਜਾਂ ਹਾਰਾਂਗੇ। ਇਸੇ ਕਰਕੇ ਅੱਜ ਅਸੀਂ ਇਸ ਵੀਡੀਓ ਦੇ ਵਿੱਚ ਉਹਨਾਂ ਦੋ BEST ਤਰੀਕਿਆਂ ਨੂੰ ਸਮਝਣ ਦੀ ਕੋਸ਼ਿਸ਼ ਕਰਾਂਗੇ, ਜਿਨ੍ਹਾਂ ਨੂੰ ਅਪਣਾ ਕੇ ਅਸੀਂ ਕੋਰਟ ਕੇਸ ਨੂੰ ਬਹੁਤ ਹੀ ਆਸਾਨੀ ਦੇ ਨਾਲ, ਸੌਖੇ ਤਰੀਕੇ ਦੇ ਨਾਲ ਜਿੱਤ ਸਕਦੇ ਹਾਂਗੇ। ਤੇ ਦੋਸਤੋ, ਜਿਹੜੀ ਅਦਾਲਤੀ ਪ੍ਰਕਿਰਿਆ ਹੈ ਉਹ ਬਹੁਤ ਲੰਮੀ ਹੁੰਦੀ ਹੈ। ਕਈ ਵਾਰੀ ਕਈ ਕੇਸਾਂ ਦੇ ਵਿੱਚ ਕਈ ਕਈ ਸਾਲ ਲੱਗ ਜਾਂਦੇ ਨੇ, ਕਈ ਵਾਰੀ ਤਾਂ ਉਮਰਾਂ ਵੀ ਲੰਘ ਜਾਂਦੀਆਂ ਨੇ, ਪੀੜ੍ਹੀ ਬਦਲ ਜਾਂਦੀ ਹੈ, ਪਰ ਜਿਹੜੇ ਇਹ ਕੋਰਟ ਕੇਸ ਨੇ ਉਹ ਨਹੀਂ ਮੁੱਕਦੇ। ਤਾਂ ਫਿਰ ਅੱਜ ਇਸ ਵੀਡੀਓ ਦੇ ਵਿੱਚ ਅਸੀਂ ਜਾਣਾਂਗੇ ਕਿ ਕਿਵੇਂ ਅਸੀਂ ਕੋਰਟ ਕੇਸ ਨੂੰ ਖਤਮ ਕਰ ਸਕਦੇ ਹਾਂ, ਜਿੱਤ ਸਕਦੇ ਹਾਂ। ਤੇ ਇਹ ਜਿਹੜੇ ਦੋ ਤਰੀਕੇ ਨੇ ਬਹੁਤ ਹੀ ਕਮਾਲ ਦੇ ਤਰੀਕੇ ਨੇ। ਤੇ ਚਲੋ ਜੀ, ਫਿਰ ਅੱਜ ਦੀ ਇਸ ਵੀਡੀਓ ਨੂੰ ਆਪਾਂ ਸਟਾਰਟ ਕਰ ਦਿਆਂਗੇ। ਤੇ ਇਹਨਾਂ ਦੋਨੋਂ ਤਰੀਕਿਆਂ ਦੇ ਵਿੱਚੋਂ ਕਿਸੇ ਇੱਕ ਤਰੀਕੇ ਨੂੰ ਅਪਣਾ ਕੇ ਅਸੀਂ ਕੋਰਟ ਕੇਸ ਨੂੰ ਬਹੁਤ ਹੀ ਆਸਾਨੀ ਦੇ ਨਾਲ ਜਿੱਤ ਸਕਦੇ ਹਾਂਗੇ। ਤੇ ਦੋਸਤੋ, ਬਣੇ ਰਹੋ ਵੀਡੀਓ ਦੇ ਵਿੱਚ ਐਂਡ ਤੱਕ। ਤੇ ਜੇ ਇਹ ਵੀਡੀਓ ਤੁਹਾਨੂੰ ਚੰਗੀ ਲੱਗੇ, ਤੁਹਾਡੇ ਲਈ ਫਾਇਦੇਮੰਦ ਹੋਵੇ, ਤਾਂ ਫਿਰ ਇਸ ਵੀਡੀਓ ਨੂੰ ਤੁਸੀਂ ਲਾਈਕ ਤੇ ਸ਼ੇਅਰ ਵੀ ਕਰ ਸਕਦੇ ਹੋ ਤੇ ਇਸ ਵੀਡੀਓ ਦਾ ਲਿੰਕ ਕਾਪੀ ਕਰਕੇ ਆਪਣੇ WhatsApp ਤੇ ਸਟੇਟਸ ਤੇ ਵੀ ਲਗਾ ਸਕਦੇ ਹੋ, ਤਾਂ ਜੋ ਹੋਰ ਵੀ ਯਾਰਾਂ ਦੋਸਤਾਂ ਮਿੱਤਰਾਂ ਦਾ ਫਾਇਦਾ ਹੋ ਸਕੇ। ਤੇ ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਦੇਖਣ ਦੇ ਲਈ ਤੁਸੀਂ ਆਪਣੇ ਇਸ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਸਕਦੇ ਹੋ। ਦੋਸਤੋ, ਸਾਨੂੰ ਇਹਨਾਂ ਦੋਨਾਂ ਤਰੀਕਿਆਂ ਦੇ ਬਹੁਤ ਸਾਰੇ ਫਾਇਦੇ ਹੋ ਸਕਦੇ ਨੇ, ਜਿਵੇਂ ਕਿ ਅਸੀਂ ਗੱਲ ਕੀਤੀ ਹੈ ਪੈਸੇ ਦੀ ਬਚਤ, ਟਾਈਮ ਦੀ ਬਚਤ, ਖੱਜਲ ਖੁਆਰੀ ਤੋਂ ਬਚ ਸਕਦੇ ਹਾਂ, ਟੈਨਸ਼ਨ ਫਰੀ ਹੋ ਸਕਦੇ ਹਾਂ, ਵਾਰ-ਵਾਰ ਕੋਰਟ ਕਚਹਿਰੀਆਂ ਦੇ ਚੱਕਰ ਜਿਹੜੇ ਅਸੀਂ ਲਗਾ ਰਹੇ ਹਾਂ ਥਾਣਿਆਂ ਦੇ, ਉਹਨਾਂ ਤੋਂ ਬਚ ਸਕਦੇ ਹਾਂ। ਕੋਰਟ ਕਚਹਿਰੀਆਂ ਦੇ ਵਿੱਚ ਪੇਸ਼ੀਆਂ ਭੁਗਤਣ ਜਾਂਦੇ ਹਾਂ, ਸਾਨੂੰ ਕਈ ਵਾਰੀ ਸਾਡੇ ਜ਼ਰੂਰੀ ਕੰਮ ਵੀ ਛੱਡਣੇ ਪੈਂਦੇ ਨੇ, ਪੈਸਾ ਖਰਚਣਾ ਪੈਂਦਾ ਹੈ, ਟੈਨਸ਼ਨ ਹੁੰਦੀ ਹੈ ਤੇ ਹੋਰ ਵੀ ਕਈ ਤਰ੍ਹਾਂ ਦੇ ਨੁਕਸਾਨ ਹੋ ਜਾਂਦੇ ਨੇ। ਤੇ ਇਸ ਤੋਂ ਵੀ ਵੱਡੀ ਗੱਲ ਕਿ ਜਿਹੜੇ ਇਹ ਲੜਾਈ ਝਗੜੇ ਹੁੰਦੇ ਨੇ ਜਾਂ ਇਹ ਵੈਰ ਵਿਰੋਧ ਹੈ, ਇਹਨੂੰ ਜਿੰਨਾ ਮਰਜ਼ੀ ਵਧਾ ਲਓ ਦੁਸ਼ਮਣੀ ਨੂੰ, ਓਨਾ ਹੀ ਵਧੀ ਜਾਂਦੀ ਹੈ। ਪਰ ਜੇ ਅਸੀਂ ਕੋਸ਼ਿਸ਼ ਕਰੀਏ, ਅਸੀਂ ਚਾਹੀਏ, ਸਾਡੀ ਇੱਛਾ ਹੋਵੇ ਇਸ ਵੈਰ ਵਿਰੋਧ ਨੂੰ, ਲੜਾਈ ਝਗੜੇ ਨੂੰ, ਕੋਰਟ ਕੇਸ ਨੂੰ ਖਤਮ ਕਰਨ ਦੀ, ਮਿਲਵਰਤਨ ਦੇ ਵਿੱਚ ਬਦਲਣ ਦੀ, ਪਿਆਰ ਦੇ ਵਿੱਚ ਬਦਲਣ ਦੀ, ਤਾਂ ਅਸੀਂ ਕੋਰਟ ਕੇਸ ਨੂੰ ਖਤਮ ਕਰਕੇ ਜਿੱਤ ਕੇ ਅਸੀਂ ਕਾਫੀ ਫਾਇਦੇ ਦੇ ਵਿੱਚ ਜਾ ਸਕਦੇ ਹਾਂ। ਅਸੀਂ ਬਹੁਤ ਸਾਰੇ ਜਿਹੜੇ ਹੋਣ ਵਾਲੇ ਨੁਕਸਾਨ ਨੇ, ਉਹਨਾਂ ਤੋਂ ਬਚ ਸਕਦੇ ਹਾਂ। ਕੋਰਟ ਕੇਸ ਬੜੀ ਆਸਾਨੀ ਦੇ ਨਾਲ ਜਿੱਤਿਆ ਜਾ ਸਕਦਾ ਹੈ ਇਹਨਾਂ ਦੋਨਾਂ ਤਰੀਕਿਆਂ ਨੂੰ ਅਪਣਾ ਕੇ। ਦੋਨੇ ਹੀ ਤਰੀਕੇ ਬੜੇ ਸਸਤੇ ਨੇ, ਸੌਖੇ ਨੇ, ਸਰਲ ਨੇ ਅਤੇ ਚੰਗੇ ਵੀ ਨੇ। ਤਰੀਕੇ ਜਿਹੜੇ ਹੈਗੇ ਨੇ ਜੀ, ਇਹਨਾਂ ਵਿੱਚੋਂ ਇੱਕ ਤਰੀਕਾ ਜਿਹੜਾ ਹੈਗਾ ਉਹ ਹੈਗਾ ਮੈਡੀਏਸ਼ਨ ਦਾ। ਅਦਾਲਤ ਦੇ ਵਿੱਚ ਮੈਡੀਏਸ਼ਨ ਕੀ ਹੁੰਦਾ ਹੈ, ਇਹ ਕਿਵੇਂ ਕੰਮ ਕਰਦਾ ਹੈ ਅਤੇ ਤੁਹਾਨੂੰ ਇਸ ਤੋਂ ਕੀ ਲਾਭ ਹੋ ਸਕਦੇ ਨੇ, ਇਸ ਤਰ੍ਹਾਂ ਦੀਆਂ ਹੋਰ ਬਹੁਤ ਸਾਰੀਆਂ ਮਹੱਤਵਪੂਰਨ ਗੱਲਾਂ ਬਾਤਾਂ ਮੈਡੀਏਸ਼ਨ ਦੇ ਬਾਰੇ 'ਚ ਅੱਜ ਅਸੀਂ ਇਸ ਵੀਡੀਓ ਦੇ ਵਿੱਚ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਪਹਿਲਾਂ ਅਸੀਂ ਇਹ ਸਮਝ ਲਈਏ ਕਿ ਮੈਡੀਏਸ਼ਨ ਹੁੰਦਾ ਕੀ ਹੈ। ਦੋਸਤੋ, ਮੈਡੀਏਸ਼ਨ ਇੱਕ ਐਸੀ ਵਿਧੀ ਹੈ, ਤਰੀਕਾ ਹੈ, ਜਿਸ ਦੇ ਰਾਹੀਂ ਦੋ ਜਿਹੜੇ ਵਿਵਾਦਿਤ ਪੱਖ ਹੁੰਦੇ ਨੇ, ਜਿਹੜੀਆਂ ਦੋ ਧਿਰਾਂ ਹੁੰਦੀਆਂ ਨੇ, ਪਾਰਟੀਆਂ ਹੁੰਦੀਆਂ ਨੇ, ਉਹ ਦੋਨੋਂ ਪੱਖ ਆਪਣੀ ਗੱਲਬਾਤ ਦੇ ਰਾਹੀਂ ਬਿਨਾਂ ਅਦਾਲਤੀ ਫੈਸਲੇ ਦੇ ਆਪਣੇ ਝਗੜੇ ਨੂੰ ਹੱਲ ਕਰ ਸਕਦੇ ਨੇ, ਕੋਰਟ ਕੇਸ ਨੂੰ ਜਿੱਤ ਸਕਦੇ ਨੇ। ਇਸ ਦੇ ਵਿੱਚ ਇੱਕ ਤੀਜਾ ਵਿਅਕਤੀ ਹੁੰਦਾ, ਇੱਕ ਜਿਹੜਾ ਥਰਡ ਪਰਸਨ ਹੁੰਦਾ, ਜਿਸ ਨੂੰ ਅਸੀਂ ਮੀਡੀਏਟਰ ਕਹਿ ਦਿੰਦੇ ਹੈਗੇ। ਪੰਜਾਬੀ 'ਚ ਅਸੀਂ ਇਹਨੂੰ ਵਿਚੋਲਾ ਵੀ ਕਹਿ ਸਕਦੇ ਹਾਂਗੇ। ਇਹ ਝਗੜਿਆਂ ਨੂੰ ਸੋਲਵ ਕਰਾਉਣ ਦੇ ਵਿੱਚ, ਹੱਲ ਕਰਵਾਉਣ ਦੇ ਵਿੱਚ ਮਾਸਟਰ ਹੁੰਦਾ। ਕੁਝ ਟੈਕਨਿਕਸ ਹੁੰਦੀਆਂ ਨੇ, ਤਕਨੀਕਾਂ ਹੁੰਦੀਆਂ ਨੇ, ਜਿਹੜੀਆਂ ਕਿ ਉਹ ਜਾਣਦਾ ਹੁੰਦਾ ਹੈਗਾ। ਦੋਹਾਂ ਪਾਸਿਆਂ ਦੀ ਗੱਲ ਸੁਣਦਾ ਅਤੇ ਫਿਰ ਉਹਨਾਂ ਦੇ ਵਿਚਕਾਰ ਸਹਿਮਤੀ ਬਣਵਾਉਣ ਦੀ ਕੋਸ਼ਿਸ਼ ਕਰਦਾ ਹੈ, ਉਹਨਾਂ ਦੀ ਹੈਲਪ ਕਰਦਾ ਇੱਕ ਹੱਲ 'ਤੇ ਪਹੁੰਚਣ ਦੇ ਲਈ। ਜਿਹੜਾ ਇਹ ਮੀਡੀਏਟਰ ਹੁੰਦਾ ਹੈਗਾ, ਇਹ ਇੱਕ ਨਿਊਟਰਲ ਪਰਸਨ ਹੁੰਦਾ। ਉਹ ਨਾ ਤਾਂ ਇਸ ਪਾਸੇ ਦਾ ਹੁੰਦਾ, ਨਾ ਇਸ ਪਾਸੇ ਦਾ ਹੁੰਦਾ, ਭਾਵ ਕਿ ਕਿਸੇ ਵੀ ਪਾਰਟੀ ਦੀ ਕੋਈ ਪੱਖਪਾਤ ਨਹੀਂ ਕਰਦਾ। ਉਹ ਸਿਰਫ ਦੋਹਾਂ ਪਾਸਿਆਂ ਦੀ ਸਹਿਮਤੀ ਦੇ ਰਾਹੀਂ ਹੱਲ ਤੱਕ ਪਹੁੰਚਣ ਲਈ ਮਦਦ ਕਰਦਾ ਹੈ। ਅਤੇ ਕਮਾਲ ਦੀ ਗੱਲ ਕਿ ਦੋਨੋਂ ਹੀ ਪਾਰਟੀਆਂ ਜਿੱਤ ਜਾਂਦੀਆਂ ਨੇ। ਹੁਣ ਤੁਸੀਂ ਸ਼ਾਇਦ ਸੋਚੋਗੇ ਕਿ ਕੋਰਟ ਕੇਸ ਦੇ ਵਿੱਚ ਤਾਂ ਇੱਕ ਪਾਰਟੀ ਜਿੱਤਦੀ ਹੁੰਦੀ ਹੈ, ਪਰ ਮੈਡੀਏਸ਼ਨ ਇੱਕ ਐਸਾ ਪ੍ਰੋਸੈਸ ਹੈ ਜਿੱਥੇ ਦੋਨੋਂ ਹੀ ਪਾਰਟੀਆਂ ਜਿੱਤ ਜਾਂਦੀਆਂ ਨੇ, ਵਿਨ ਵਿਨ ਸਿਚੁਏਸ਼ਨ ਹੋ ਜਾਂਦੀ ਹੈਗੀ। ਅਤੇ ਇਸ ਤਰ੍ਹਾਂ ਪਾਰਟੀਆਂ ਨੂੰ ਕੋਈ ਮਤਲਬ ਇਸ ਤਰ੍ਹਾਂ ਦਾ ਫੀਲ ਵੀ ਨਹੀਂ ਹੁੰਦਾ ਕਿ ਅਸੀਂ ਹਾਰ ਗਏ। ਦੋਨੋਂ ਚੜ੍ਹਦੀ ਕਲਾ ਵਿੱਚ ਹੁੰਦੇ ਨੇ, ਮਿਲਵਰਤਨ ਹੁੰਦਾ, ਪਿਆਰ ਹੁੰਦਾ, ਦੁਬਾਰਾ ਤੋਂ ਪਹਿਲਾਂ ਦੀ ਤਰ੍ਹਾਂ ਮਿਲਵਰਤਨ ਲੱਗ ਜਾਂਦੇ ਨੇ। ਅਤੇ ਮੈਡੀਏਸ਼ਨ ਦੇ ਵਿੱਚ ਜਿਹੜਾ ਪ੍ਰੋਸੈਸ ਹੁੰਦਾ, ਕਿਵੇਂ ਹੁੰਦਾ, ਉਹ ਅੱਜ ਅਸੀਂ ਇਸ ਵੀਡੀਓ ਦੇ ਵਿੱਚ ਹੁਣ ਸਮਝਾਂਗੇ। ਦੋਸਤੋ, ਜਿਵੇਂ ਕਿ ਸ਼ਾਇਦ ਤੁਹਾਨੂੰ ਪਤਾ ਹੀ ਹੋਵੇ, ਇੱਕ ਮੁਹਿੰਮ ਚੱਲੀ ਹੋਈ ਹੈ ਇਸ ਜੁਲਾਈ ਦੇ ਮਹੀਨੇ ਦੇ ਵਿੱਚ, ਮੈਡੀਏਸ਼ਨ ਫਾਰ ਦਾ ਨੇਸ਼ਨ। ਇਹਨੂੰ ਅਸੀਂ ਕੰਪੇਨ ਵੀ ਕਹਿ ਸਕਦੇ ਹਾਂ। ਜਿਵੇਂ ਪੰਜਾਬ ਦੇ ਵਿੱਚ ਯੁੱਧ ਨਸ਼ਿਆਂ ਵਿਰੁੱਧ ਭਗਵੰਤ ਮਾਨ ਸਰਕਾਰ ਨੇ ਚਲਾਇਆ ਹੋਇਆ ਹੈ, ਉਸੇ ਵਾਂਗੂ ਇੰਡੀਆ ਦੇ ਵਿੱਚ ਮੈਡੀਏਸ਼ਨ ਫਾਰ ਦਾ ਨੇਸ਼ਨ ਇੱਕ ਕੰਪੇਨ ਚੱਲ ਰਹੀ ਹੈ ਜੁਲਾਈ ਦੇ ਵਿੱਚ। ਸੁਪਰੀਮ ਕੋਰਟ ਵੱਲੋਂ ਵੀ ਇਹੀ ਡਾਇਰੈਕਸ਼ਨਾਂ ਨੇ ਕਿ ਜਿਹੜੇ ਮਸਲੇ ਮੈਡੀਏਸ਼ਨ ਦੇ ਰਾਹੀਂ ਹੱਲ ਹੋ ਸਕਦੇ ਨੇ, ਉਹਨਾਂ ਨੂੰ ਹੱਲ ਕਰਵਾਇਆ ਜਾਣਾ ਚਾਹੀਦਾ ਹੈ, ਕਰ ਦੇਣਾ ਚਾਹੀਦਾ ਹੈ, ਕਿਉਂਕਿ ਕੇਸਾਂ ਦੇ ਵਿੱਚ ਪੈਂਡੈਂਸੀ ਬਹੁਤ ਹੈ, ਬਹੁਤ ਜ਼ਿਆਦਾ ਕੇਸ ਚੱਲ ਰਹੇ ਨੇ ਅਤੇ ਕੇਸ ਲੰਮੇ ਚੱਲਦੇ ਨੇ। ਇਸੇ ਤਰ੍ਹਾਂ ਕੇਸ ਦੇ ਵਿੱਚੋਂ ਹੋਰ ਕੇਸ ਨਿਕਲਦਾ ਜਾਂਦਾ ਹੈ, ਕੇਸਾਂ ਦੀ ਗਿਣਤੀ ਵੱਧਦੀ ਜਾਂਦੀ ਹੈ। ਇਸ ਤਰ੍ਹਾਂ ਜਿਹੜੀਆਂ ਪਾਰਟੀਜ਼ ਹੁੰਦੀਆਂ ਨੇ, ਉਹਨਾਂ ਦਾ ਹੋਰ ਵੀ ਜ਼ਿਆਦਾ ਨੁਕਸਾਨ ਹੈ ਜਿਹੜਾ ਹੁੰਦਾ ਰਹਿੰਦਾ ਹੈਗਾ। ਜਦੋਂ ਕੋਈ ਵੀ ਕੇਸ ਅਦਾਲਤ ਦੇ ਵਿੱਚ ਆਉਂਦਾ ਹੈ ਤਾਂ ਜੱਜ ਸਾਹਿਬ ਦੇਖਦੇ ਦੇਖਦੇ ਨੇ, ਕੋਰਟ ਦੇਖ ਸਕਦੀ ਹੈ ਕਿ ਕੀ ਇਹ ਮਾਮਲਾ ਮੈਡੀਏਸ਼ਨ ਦੇ ਰਾਹੀਂ ਹੱਲ ਹੋ ਸਕਦਾ ਜਾਂ ਨਹੀਂ। ਜੇ ਜੱਜ ਸਾਹਿਬ ਨੂੰ ਲੱਗੇ ਕਿ ਇਸ ਕੇਸ ਦੀ, ਇਸ ਮਾਮਲੇ ਦੀ ਨਜ਼ਾਕਤ ਅਜਿਹੀ ਹੈ ਕਿ ਗੱਲਬਾਤ ਦੇ ਰਾਹੀਂ ਇਹ ਹੱਲ ਹੋ ਸਕਦਾ ਹੈ, ਤਾਂ ਉਹ ਕੇਸ ਹੈ ਫਿਰ ਜਿਹੜਾ ਮੈਡੀਏਸ਼ਨ ਸੈੱਲ ਨੂੰ ਭੇਜ ਸਕਦੇ ਨੇ ਮੈਡੀਏਸ਼ਨ ਦੇ ਵਿੱਚ। ਮੈਡੀਏਸ਼ਨ ਸੈੱਲ ਹੈ ਜਿਹੜਾ, ਇਹ ਇੱਕ ਤੁਸੀਂ ਕਹਿ ਸਕਦੇ ਹੋ ਕਿ ਇੱਕ ਵਿਸ਼ੇਸ਼ ਦਫ਼ਤਰ ਹੁੰਦਾ ਹੈ ਜਾਂ ਕਮਰਾ ਹੁੰਦਾ ਹੈ, ਜਗ੍ਹਾ ਹੁੰਦੀ ਹੈ, ਸੈਂਟਰ ਹੁੰਦਾ ਹੈ, ਜਿੱਥੇ ਮੀਡੀਏਟਰ ਸਾਹਿਬ ਬੈਠਦੇ ਨੇਗੇ ਅਤੇ ਦੋਹਾਂ ਪਾਸੇ ਤੋਂ ਮੀਡੀਏਟਰ ਦੇ ਸਾਹਮਣੇ ਬੈਠ ਕੇ ਅਸੀਂ ਆਪਣੀ ਗੱਲ ਨੂੰ ਰੱਖ ਸਕਦੇ ਹਾਂ। ਦੋਨੋਂ ਧਿਰਾਂ ਨੇ ਜਿਹੜੀਆਂ ਉਹ ਆਪਣੀ ਗੱਲ ਨੂੰ ਰੱਖ ਸਕਦੀਆਂ ਨੇ। ਮਕਸਦ ਹੁੰਦਾ ਕਿ ਤਣਾਅ ਤੋਂ ਬਿਨਾਂ, ਬਿਨਾਂ ਕਿਸੇ ਪ੍ਰੈਸ਼ਰ ਤੋਂ ਰਾਜ਼ਦਾਰੀ ਦੇ ਵਿੱਚ, ਮਤਲਬ ਕਿ ਪ੍ਰਾਈਵੇਟਲੀ ਗੱਲਬਾਤ ਕਰਕੇ ਹੱਲ ਕੱਢਿਆ ਜਾਵੇ। ਅਤੇ ਇਹ ਜਿਹੜੀ ਪੂਰੀ ਪ੍ਰਕਿਰਿਆ ਹੁੰਦੀ ਹੈ, ਇਹ ਪ੍ਰਾਈਵੇਟ ਹੁੰਦੀ ਹੈ, ਇੱਕ ਬੰਦ ਕਮਰੇ ਦੇ ਵਿੱਚ ਹੁੰਦੀ ਹੈ। ਕੋਈ ਵੀ ਗੱਲ ਜੋ ਅਦਾਲਤ ਦੇ ਵਿੱਚ ਮੁਕੱਦਮੇ ਵਿੱਚ ਨਹੀਂ ਲੈ ਕੇ ਆਉਣੀ, ਤਾਂ ਮੈਡੀਏਸ਼ਨ ਵਿੱਚ ਹੋਈ ਗੱਲਬਾਤ ਹੈ ਜਿਹੜੀ ਉਹ ਅਲੱਗ ਰਹਿੰਦੀ ਹੈ, ਕੋਰਟ ਦੇ ਆਰਡਰ ਦੇ ਵਿੱਚ ਉਸ ਨੂੰ ਮੈਂਸ਼ਨ ਨਹੀਂ ਕੀਤਾ ਜਾਂਦਾ। ਇਹ ਵੀ ਇੱਕ ਬਹੁਤ ਵੱਡਾ ਇਸ ਦਾ ਫਾਇਦਾ ਹੈਗਾ। ਅਤੇ ਇੱਕ ਸਾਡੇ ਅੱਗੇ ਸਵਾਲ ਇਹ ਵੀ ਹੈ ਕਿ ਮੈਡੀਏਸ਼ਨ ਕਿਹੜੇ ਮਾਮਲਿਆਂ ਦੇ ਵਿੱਚ ਹੋ ਸਕਦੀ ਹੈਗੀ। ਜਿਵੇਂ ਕਿ ਦੋਸਤੋ, ਕਈ ਘਰੇਲੂ ਝਗੜੇ ਹੁੰਦੇ ਨੇ, ਜਿਵੇਂ ਕੋਈ ਤਲਾਕ ਦਾ ਹੋ ਗਿਆ ਕੇਸ, ਮੈਟਰੀਮੋਨੀਅਲ ਡਿਸਪਿਊਟ ਹੁੰਦੇ ਨੇ, ਕੋਈ ਬੱਚਿਆਂ ਦੀ ਕਸਟਡੀ ਦਾ ਕੇਸ ਹੈ, ਜਿਵੇਂ ਜਿਹੜੇ ਕਲੇਮ ਕੇਸ ਹੁੰਦੇ ਨੇ MACT ਵਗੈਰਾ ਦੇ, ਜਾਂ ਫਿਰ ਚੈੱਕ ਵਾਲੇ ਜਿਹੜੇ ਕੇਸ ਨੇ 138 ਵਾਲੇ, ਅੱਜ ਕੱਲ੍ਹ ਕੋਰਟ ਕਚਹਿਰੀਆਂ ਦੇ ਵਿੱਚ ਬਹੁਤ ਚੱਲ ਰਹੇ ਨੇ, ਜਾਂ ਕਈ ਪ੍ਰੋਪਰਟੀ ਦੇ ਜਿਹੜੇ ਝਗੜੇ ਹੁੰਦੇ ਨੇ, ਜਾਂ ਫਿਰ ਮਕਾਨ ਮਾਲਕ ਦੇ ਕਿਰਾਏਦਾਰ ਦੇ ਕਈ ਝਗੜੇ ਹੁੰਦੇ ਨੇ, ਹੋਰ ਕੰਮਕਾਜ ਦੇ ਝਗੜੇ, ਵਪਾਰਕ ਝਗੜੇ, ਜਾਂ ਫਿਰ ਛੋਟੇ ਮੋਟੇ ਜਿਹੜੇ ਸਿਵਲ ਮਾਮਲੇ ਹੁੰਦੇ ਨੇਗੇ, ਉਹਨਾਂ ਦੇ ਵਿੱਚ ਮੈਡੀਏਸ਼ਨ ਹੋ ਸਕਦੀ ਹੈ। ਇਹਨਾਂ ਸਾਰੇ ਕੇਸਾਂ ਨੂੰ ਮੈਡੀਏਸ਼ਨ ਦੇ ਵਿੱਚ ਸੋਲਵ ਕੀਤਾ ਜਾ ਸਕਦਾ ਹੈ, ਜਿੱਤਿਆ ਜਾ ਸਕਦਾ ਹੈ। ਅਤੇ ਜਿਹੜੇ ਕ੍ਰਿਮੀਨਲ ਕੇਸ ਹੁੰਦੇ ਨੇ, ਖਾਸ ਕਰਕੇ ਜਿੱਥੇ ਗੰਭੀਰ ਦੋਸ਼ ਹੁੰਦੇ ਨੇ, ਉਹਨਾਂ ਦੇ ਵਿੱਚ ਮੈਡੀਏਸ਼ਨ ਨਹੀਂ ਹੁੰਦੀ। ਪਰ ਕਈ ਜਿਹੜੇ ਕੰਪਾਊਂਡੇਬਲ ਅਫੈਂਸ ਹੁੰਦੇ ਨੇ, ਜਿਵੇਂ ਕੋਈ ਮਾਰ ਕੁੱਟ ਦਾ ਛੋਟਾ ਜਿਹਾ ਕੇਸ ਹੈ, ਤਾਂ ਉਹਦੇ ਵਿੱਚ ਮੈਡੀਏਸ਼ਨ ਹੋ ਸਕਦੀ ਹੈਗੀ। ਅਤੇ ਦੋਸਤੋ, ਮੈਡੀਏਸ਼ਨ ਦੇ ਜਿਵੇਂ ਕਿ ਅਸੀਂ ਪਹਿਲਾਂ ਹੀ ਗੱਲ ਕਰ ਚੁੱਕੇ ਹਾਂ, ਬਹੁਤ ਸਾਰੇ ਫਾਇਦੇ ਨੇ। ਸਮੇਂ ਦੀ ਬੱਚਤ ਹੁੰਦੀ ਹੈ, ਅਦਾਲਤਾਂ ਦੇ ਵਿੱਚ ਬਹੁਤ ਲੰਮਾ ਟਾਈਮ ਲੱਗ ਜਾਂਦਾ ਹੈ, ਕਈ ਵਾਰੀ ਕਈ ਕਈ ਸਾਲ ਲੱਗ ਜਾਂਦੇ ਨੇ। ਮੈਡੀਏਸ਼ਨ ਦੇ ਵਿੱਚ ਬਹੁਤ ਤੇਜ਼ੀ ਦੇ ਨਾਲ ਕੇਸ ਹੈ ਜਿਹੜਾ ਨਿਬੜ ਜਾਂਦਾ ਹੈਗਾ, ਅਤੇ ਕਈ ਵਾਰੀ ਕੁਝ ਕੇਸਾਂ ਦੇ ਵਿੱਚ ਕੁਝ ਦਿਨ ਵੀ ਲੱਗ ਜਾਂਦੇ ਨੇ ਅਤੇ ਕਈ ਵਾਰੀ ਕੁਝ ਹਫ਼ਤੇ ਵੀ ਲੱਗ ਜਾਂਦੇ ਨੇ। ਅਤੇ ਪੈਸੇ ਦੀ ਬੱਚਤ ਹੁੰਦੀ ਹੈ, ਵਕੀਲਾਂ ਦੀ ਫੀਸ ਜਿਹੜੀ ਦੇਣੀ ਹੁੰਦੀ ਹੈ ਉਹ ਤੋਂ ਅਸੀਂ ਬਚ ਜਾਂਦੇ ਹਾਂ, ਅਦਾਲਤੀ ਖਰਚੇ ਨੇ ਜਿਹੜੇ ਉਹ ਘੱਟ ਹੋ ਜਾਂਦੇ ਨੇ, ਰਿਸ਼ਤੇ ਬਚਦੇ ਨੇ। ਪਰਿਵਾਰਕ ਮਾਮਲਿਆਂ ਦੇ ਵਿੱਚ ਇਹ ਸਭ ਤੋਂ ਵੱਡੀ ਗੱਲ ਹੈ ਕਿ ਦੁਬਾਰਾ ਤੋਂ ਪਿਆਰ ਮਿਲਵਰਤਨ ਜਿਹੜਾ ਹੋ ਜਾਂਦਾ ਹੈ।
ਅਤੇ ਇਸ ਤੋਂ ਵੀ ਵੱਡੀ ਗੱਲ ਕਿ ਜਿਹੜੀ ਪ੍ਰਾਈਵੇਸੀ ਹੈ ਉਹ ਮੇਨਟੇਨ ਰਹਿੰਦੀ ਹੈ। ਜੋ ਮੈਡੀਏਸ਼ਨ ਦੇ ਵਿੱਚ ਗੱਲਬਾਤ ਹੁੰਦੀ ਹੈ, ਉਹ ਪਬਲਿਕ ਨਹੀਂ ਹੁੰਦੀ ਅਤੇ ਜਿਹੜੀਆਂ ਪਾਰਟੀਜ਼ ਹੁੰਦੀਆਂ ਨੇ, ਪੱਖਕਾਰ ਹੁੰਦੇ ਨੇ, ਉਹ ਆਪਣਾ ਹੱਲ ਆਪ ਲੱਭਦੇ ਨੇ। ਮੈਡੀਏਸ਼ਨ ਵਾਲਾ ਜਿਹੜਾ ਮੀਡੀਏਟਰ ਹੁੰਦਾ ਹੈਗਾ, ਉਹ ਕਿਸੇ ਵੀ ਪਾਰਟੀ 'ਤੇ ਕੋਈ ਵੀ ਗੱਲ ਆਪਣੀ ਥੋਪਦਾ ਨਹੀਂ, ਧੱਕੇ ਨਾਲ ਉਹਨਾਂ ਨੂੰ ਮਨਾਉਂਦਾ ਨਹੀਂ। ਅਤੇ ਕਈ ਵਾਰੀ ਕਈ ਕੇਸਾਂ ਦੇ ਵਿੱਚ ਮੈਡੀਏਸ਼ਨ ਹੈ ਜਿਹੜੀ ਉਹ ਸਫਲ ਵੀ ਨਹੀਂ ਹੁੰਦੀ ਹੈਗੀ। ਜੇ ਦੋਨੋਂ ਪਾਰਟੀਆਂ ਕਿਸੇ ਹੱਲ 'ਤੇ ਨਹੀਂ ਪਹੁੰਚਦੀਆਂ, ਤਾਂ ਮੈਡੀਏਸ਼ਨ ਹੈ ਜਿਹੜਾ ਉਹ ਅਸਫਲ ਮੰਨਿਆ ਜਾਂਦਾ ਹੈ ਅਤੇ ਮਾਮਲਾ ਫਿਰ ਦੁਬਾਰਾ ਤੋਂ ਮੁੜ ਅਦਾਲਤ ਦੇ ਵਿੱਚ ਭੇਜ ਦਿੱਤਾ ਜਾਂਦਾ ਹੈ। ਦੁਬਾਰਾ ਤੋਂ ਫਿਰ ਉਸੇ ਤਰ੍ਹਾਂ ਜਿਵੇਂ ਪਹਿਲਾਂ ਕਾਰਵਾਈ ਚੱਲ ਰਹੀ ਹੁੰਦੀ ਹੈ ਕੋਰਟ ਦੇ ਵਿੱਚ, ਉਸੇ ਤਰ੍ਹਾਂ ਕਾਰਵਾਈ ਚੱਲਦੀ ਹੈਗੀ। ਅਤੇ ਇੱਕ ਸਵਾਲ ਹੋਰ, ਕੀ ਮੈਡੀਏਸ਼ਨ ਹੈ ਜਿਹੜੀ ਇਹ ਲਾਜ਼ਮੀ ਹੈ? ਕਈ ਕੇਸਾਂ ਦੇ ਵਿੱਚ ਕੋਰਟ ਹੈ ਜਿਹੜੀ ਉਹ ਮੈਡੀਏਸ਼ਨ ਦੇ ਲਈ ਦਬਾਅ ਵੀ ਪਾ ਸਕਦੀ ਹੈਗੀ, ਕਨਵਿੰਸ ਕਰ ਸਕਦੀ ਹੈ ਪਾਰਟੀਜ਼ ਨੂੰ, ਪਰ ਇਹ ਜ਼ਿਆਦਾਤਰ ਪੱਖਕਾਰਾਂ ਦੀ, ਜਿਹੜੇ ਪਾਰਟੀਜ਼ ਹੁੰਦੀਆਂ ਨੇ, ਪੱਖਕਾਰ ਹੁੰਦੇ ਨੇ, ਉਹਨਾਂ ਦੀ ਮਰਜ਼ੀ 'ਤੇ ਨਿਰਭਰ ਹੁੰਦਾ ਹੈਗਾ ਕਿ ਉਹਨਾਂ ਨੇ ਮੈਡੀਏਸ਼ਨ ਦੇ ਵਿੱਚ ਜਾਣਾ ਜਾਂ ਨਹੀਂ। ਕਈ ਕੋਰਟਾਂ ਨੇ ਮੈਡੀਏਸ਼ਨ ਦੀ ਅਦਾਲਤੀ ਪ੍ਰਕਿਰਿਆ ਨੂੰ ਹਿੱਸਾ ਵੀ ਬਣਾਇਆ ਹੋਇਆ। ਪਹਿਲਾਂ ਮੈਡੀਏਸ਼ਨ ਦੇ ਵਿੱਚ ਕੇਸ ਭੇਜ ਦਿੰਦੇ ਨੇ ਤਾਂ ਜੋ ਉਸ ਦਾ ਜਲਦੀ ਹੱਲ ਹੋ ਸਕੇ, ਪੈਂਡੈਂਸੀ ਘਟੇ, ਹੋਰ ਜਿਹੜੇ ਫਾਇਦੇ ਨੇ ਉਹ ਹੋ ਸਕਣ, ਨੁਕਸਾਨਾਂ ਤੋਂ ਬਚਿਆ ਜਾ ਸਕੇ। ਇਸੇ ਤਰ੍ਹਾਂ ਹੁਣ ਜਿਹੜਾ ਇਹ ਜੁਲਾਈ ਦਾ ਮਹੀਨਾ ਹੈ, ਇਹ ਜਿਹੜਾ Mediation for the Nation campaign ਚੱਲੀ ਹੋਈ ਹੈ, ਇਸ ਦੇ ਜੁਲਾਈ ਦੇ ਮਹੀਨੇ ਦੇ ਵਿੱਚ ਬਹੁਤ ਹੀ ਜ਼ਿਆਦਾ ਗਿਣਤੀ ਦੇ ਵਿੱਚ ਮੈਡੀਏਸ਼ਨ ਦੇ ਵਿੱਚ ਕੇਸ ਜਾ ਰਹੇ ਨੇ, ਤਾਂ ਜੋ ਪੈਂਡੈਂਸੀ ਹੈ ਜਿਹੜੀ ਕੋਰਟ ਕੇਸ ਚੱਲ ਰਹੇ ਨੇ ਉਸ ਨੂੰ ਘਟਾਇਆ ਜਾ ਸਕੇ। ਅਤੇ ਦੋਸਤੋ, ਮੈਡੀਏਸ਼ਨ ਇਨਸਾਫ ਲੈਣ ਦਾ ਇੱਕ ਸ਼ਾਂਤ, ਤੇਜ਼ ਅਤੇ ਕਿਫਾਇਤੀ ਰਸਤਾ ਹੈ, ਤਰੀਕਾ ਹੈ। ਜੇ ਤੁਸੀਂ ਵੀ ਕਿਸੇ ਝਗੜੇ ਦੇ ਵਿੱਚ ਫਸੇ ਹੋਏ ਹੋ, ਕਿਸੇ ਕੋਰਟ ਦੇ ਵਿੱਚ, ਕੋਰਟ ਕੇਸ ਦੇ ਵਿੱਚ ਫਸੇ ਹੋਏ ਹੋ, ਤਾਂ ਕੋਸ਼ਿਸ਼ ਕਰੋ ਪਹਿਲਾਂ ਮੈਡੀਏਸ਼ਨ ਦੇ ਰਾਹੀਂ ਹੱਲ ਲੱਭਣ ਦੀ। ਤੁਸੀਂ ਆਪ ਵੀ ਖੁਦ ਕੋਰਟ ਦੇ ਵਿੱਚ ਰਿਕੁਐਸਟ ਕਰ ਸਕਦੇ ਹੋ ਕਿ ਸਾਡਾ ਕੇਸ ਮੈਡੀਏਸ਼ਨ ਦੇ ਵਿੱਚ ਭੇਜਿਆ ਜਾਵੇ। ਅਤੇ ਦੋਸਤੋ, ਇਹ ਤਾਂ ਹੈਗੀ ਸੀ ਜਾਣਕਾਰੀ ਮੈਡੀਏਸ਼ਨ ਦੇ ਬਾਰੇ 'ਚ। ਇੱਕ ਤਰੀਕਾ ਤਾਂ ਮੈਨੂੰ ਲੱਗਦਾ ਕਿ ਤੁਹਾਨੂੰ ਸਮਝ ਆ ਗਿਆ, ਅਤੇ ਇਸ ਤੋਂ ਅੱਗੇ ਇੱਕ ਤਰੀਕਾ ਹੋਰ ਹੈ ਜਿਸ ਦੇ ਰਾਹੀਂ ਅਸੀਂ ਕੋਰਟ ਕੇਸ ਨੂੰ ਨਿਬੇੜ ਸਕਦੇ ਹਾਂ, ਖਤਮ ਕਰ ਸਕਦੇ ਹਾਂ ਅਤੇ ਜਿੱਤ ਸਕਦੇ ਹਾਂਗੇ। ਉਹ ਹੈਗਾ ਜੀ ਕੰਪਰੋਮਾਈਜ਼ ਕੁਐਸ਼ਿੰਗ। ਸ਼ਾਇਦ ਤੁਸੀਂ ਸੁਣਿਆ ਹੋਵੇ। ਪਹਿਲਾਂ ਅਸੀਂ ਜਾਣ ਲਈਏ ਕਿ ਕੰਪਰੋਮਾਈਜ਼ ਕੁਐਸ਼ਿੰਗ ਹੁੰਦੀ ਕੀ ਹੈ। ਕੰਪਰੋਮਾਈਜ਼ ਦਾ ਮਤਲਬ ਤੁਸੀਂ ਕਹਿ ਲਓ ਸਮਝੌਤਾ ਅਤੇ ਕੁਐਸ਼ਿੰਗ ਦਾ ਮਤਲਬ ਰੱਦ। ਇਹ ਇੱਕ ਐਸੀ ਕਾਨੂੰਨੀ ਕਾਰਵਾਈ ਹੈ ਜਿਸ ਦੇ ਰਾਹੀਂ ਜਿਹੜੀਆਂ ਪਾਰਟੀਜ਼ ਹੁੰਦੀਆਂ ਨੇ, ਧਿਰਾਂ ਹੁੰਦੀਆਂ ਨੇ, ਪੱਖਕਾਰ ਹੁੰਦੇ ਨੇ, ਜਿਨ੍ਹਾਂ ਨੇ FIR ਵਿਚਲੀਆਂ ਗੱਲਾਂ ਉੱਤੇ ਆਪਸੀ ਸਮਝੌਤਾ ਕਰ ਲਿਆ ਹੋਵੇ ਜਾਂ ਕੋਈ ਕੰਪਲੇਂਟ ਹੋਵੇ, FIR ਹੋਵੇ, ਪਰਚਾ ਹੋਵੇ, ਕੋਈ ਵਿਵਾਦ ਹੋਵੇ, ਡਿਸਪਿਊਟ ਹੋਵੇ, ਜੇ ਉਹਨਾਂ ਦੋਨੇ ਧਿਰਾਂ ਨੇ ਆਪਸੀ ਕੋਈ ਲਿਖਤੀ ਸਮਝੌਤਾ ਕਰ ਲਿਆ ਕਿ ਕੋਰਟ ਕੇਸ ਨੂੰ ਨਿਬੇੜਨ ਦਾ, ਕਿ ਅਸੀਂ ਜੀ ਅੱਗੇ ਹੋਰ ਕਾਨੂੰਨੀ ਜੰਗ ਜਾਰੀ ਨਹੀਂ ਰੱਖਣੀ, ਅਤੇ ਫਿਰ ਉਹ ਹਾਈ ਕੋਰਟ ਦੇ ਵਿੱਚ ਜਾ ਸਕਦੀਆਂ ਨੇ, ਪਟੀਸ਼ਨ ਪਾ ਸਕਦੀਆਂ ਨੇ, ਜਿਹਨੂੰ ਅਸੀਂ ਕਈ ਵਾਰੀ ਕੰਪਰੋਮਾਈਜ਼ ਕੁਐਸ਼ਿੰਗ ਪਟੀਸ਼ਨ ਵੀ ਕਹਿ ਦਿੰਦੇ ਹਾਂ, ਕੇਸ ਵੀ ਕਹਿ ਦਿੰਦੇ ਹਾਂ, ਮੈਟਰ ਵੀ ਕਹਿ ਦਿੰਦੇ ਹਾਂ।
ਇਹ ਜਿਹੜੀ ਪਟੀਸ਼ਨ ਹੈ, ਇਹ ਸਮਝੌਤੇ ਦੇ ਆਧਾਰ 'ਤੇ ਪੈਂਦੀ ਹੈ। ਦੋਵਾਂ ਧਿਰਾਂ ਹੁੰਦੀਆਂ ਨੇ ਜਿਹੜੀਆਂ ਲਿਖਤੀ ਰੂਪ ਦੇ ਵਿੱਚ ਸਮਝੌਤਾ ਕਰਕੇ ਉਹ ਫਿਰ ਕੋਰਟ ਕੇਸ ਦੇ ਵਿੱਚ ਜਦੋਂ ਕੇਸ ਪਾਉਂਦੀਆਂ ਨੇ ਕੰਪਰੋਮਾਈਜ਼ ਕੁਐਸ਼ਿੰਗ ਦਾ, ਤਾਂ ਫਿਰ ਉਹ ਸਮਝੌਤੇ ਦੀ ਕਾਪੀ ਹੈ ਜਿਹੜੀ ਨਾਲ ਲੱਗਦੀ ਹੈ, ਜਾਂ ਕੋਈ FIR ਦੀ ਕਾਪੀ ਹੁੰਦੀ ਹੈ, ਉਹ ਨਾਲ ਲੱਗ ਜਾਂਦੀ ਹੈ। ਜੇ ਕੰਪਲੇਂਟ ਹੋਵੇ ਤਾਂ ਉਹਦੀ ਕਾਪੀ ਨਾਲ ਲੱਗ ਜਾਂਦੀ ਹੈ, ਜੇ ਕੋਈ ਹੋਰ ਡਾਕੂਮੈਂਟ ਹੋਵੇ ਤਾਂ ਉਹ ਵੀ ਨਾਲ ਲੱਗ ਜਾਂਦਾ ਹੈ। ਅਤੇ ਇਹ CrPC ਦੀ ਜਿਹੜੀ ਧਾਰਾ ਸੀ 482, ਜਿਹੜੀ ਕਿ ਹੁਣ 528 ਬਣ ਗਈ ਹੈ BNS ਦੇ ਅਧੀਨ, ਉਸ ਦੇ ਤਹਿਤ ਪਾਈ ਜਾਂਦੀ ਹੈਗੀ, ਕਿਉਂਕਿ ਹਾਈ ਕੋਰਟ ਕੋਲੇ ਪਾਵਰ ਹੈਗੀ ਹੈ ਕਿ ਉਹ ਕੋਰਟ ਕੇਸ ਨੂੰ, ਪਰਚੇ ਨੂੰ, ਮੁਕੱਦਮੇ ਨੂੰ ਰੱਦ ਕਰ ਸਕਦੀ ਹੈ, ਜੇ ਦੋਨੋਂ ਧਿਰਾਂ ਠੋਸ ਸਮਝੌਤਾ ਕਰ ਚੁੱਕੀਆਂ ਹੋਣ ਅਤੇ ਚਾਹੁੰਦੀਆਂ ਹੋਣ ਕਿ ਕੋਰਟ ਕੇਸ ਰੱਦ ਕੀਤਾ ਜਾਵੇ। ਅਤੇ ਗੱਲ ਇਹ ਵੀ ਹੈ ਕਿ ਕੰਪਰੋਮਾਈਜ਼ ਕੁਐਸ਼ਿੰਗ ਹੈ ਜਿਹੜੀ, ਉਹ ਕਿਹੜੇ ਕੇਸਾਂ ਦੇ ਵਿੱਚ ਹੋ ਸਕਦੀ ਹੈਗੀ। ਦੋਸਤੋ, ਜਿਵੇਂ ਕਿ ਕਾਨੂੰਨ ਦੇ ਵਿੱਚ ਲਿਖਿਆ ਹੋਇਆ ਹੈ ਕਿ ਜਿਹੜੇ ਕੇਸ ਨੇਗੇ, ਜਿਵੇਂ ਦੋ ਉਹਨਾਂ ਨੂੰ ਤਰੀਕਿਆਂ ਦੇ ਨਾਲ ਵੰਡਿਆ ਜਾਂਦਾ ਹੈ। ਇੱਕ ਕੰਪਾਊਂਡੇਬਲ ਅਫੈਂਸ ਹੁੰਦੇ ਨੇ, ਇੱਕ ਨਾਨ ਕੰਪਾਊਂਡੇਬਲ ਅਫੈਂਸ ਹੁੰਦੇ ਨੇ। ਕੰਪਾਊਂਡੇਬਲ ਅਫੈਂਸ ਜਿਹੜੇ ਜਿਨ੍ਹਾਂ ਦੇ ਵਿੱਚ ਸਮਝੌਤਾ ਹੋ ਸਕਦਾ ਹੈ, ਜਿਵੇਂ ਕੋਈ ਛੋਟੀ ਮੋਟੀ ਮਾਰ ਕੁੱਟ ਹੋ ਗਈ, ਕੋਈ ਛੋਟੀ ਮੋਟੀ ਧਮਕੀ ਹੋ ਗਈ, ਕੋਈ ਸਧਾਰਨ ਜਿਹੀ ਧੋਖਾਧੜੀ ਹੋ ਗਈ, ਜਾਂ ਕੋਈ ਪਰਿਵਾਰਕ ਝਗੜੇ, ਗੁੱਸੇ ਦੇ ਝਗੜੇ ਜਾਂ ਮਾਮੂਲੀ ਜ਼ਖਮ ਵਾਲੇ ਕੇਸ ਹੁੰਦੇ ਨੇ ਜਿਹੜੇ, ਉਹ ਜਿਹੜੇ ਕੰਪਾਊਂਡੇਬਲ ਕੇਸ ਹੁੰਦੇ ਨੇਗੇ, ਉਹਨਾਂ ਦੇ ਵਿੱਚ ਕੰਪਰੋਮਾਈਜ਼ ਹੋ ਸਕਦਾ ਹੈ। ਜਿਹੜੇ ਜ਼ਿਆਦਾ ਹੀ ਵੱਡੇ ਸੀਰੀਅਸ ਹੀਨੀਅਸ ਕ੍ਰਾਈਮ ਹੁੰਦੇ ਨੇ, ਜਿਵੇਂ ਡਕੈਤੀ, ਮਰਡਰ, ਰੇਪ, ਇਸ ਤਰ੍ਹਾਂ ਦੇ ਕੇਸਿਸ ਦੇ ਵਿੱਚ ਕੰਪਰੋਮਾਈਜ਼ ਕੁਐਸ਼ਿੰਗ ਹੈ ਜਿਹੜੀ ਉਹ ਨਹੀਂ ਹੁੰਦੀ। ਪਰ ਫਿਰ ਵੀ ਕਈ ਵਾਰੀ ਹਾਈ ਕੋਰਟ ਵਿਸ਼ੇਸ਼ ਹਾਲਾਤਾਂ 'ਚ ਇਨਸਾਫ ਦੇ ਨਾਂ 'ਤੇ ਰਾਹ ਦੇ ਸਕਦੀ ਹੈਗੀ। ਅਤੇ ਹੋਰ ਵੀ ਬਹੁਤ ਸਾਰੇ ਨਾਨ ਕੰਪਾਊਂਡੇਬਲ ਅਫੈਂਸ ਹੁੰਦੇ ਨੇ, ਪਰ ਕੋਰਟ ਦੀ ਪਰਮਿਸ਼ਨ ਦੇ ਨਾਲ, ਇਜਾਜ਼ਤ ਦੇ ਨਾਲ ਉਹਨਾਂ ਨੂੰ ਵੀ ਕੰਪਾਊਂਡ ਕੀਤਾ ਜਾ ਸਕਦਾ ਹੈ, ਸਮਝੌਤਾ ਕਰਕੇ ਰੱਦ ਕਰਵਾਇਆ ਜਾ ਸਕਦਾ ਹੈ। ਅਤੇ ਜਿਵੇਂ ਕਿ ਅਸੀਂ ਦਸਤਾਵੇਜ਼ਾਂ ਦੀ ਜੇ ਗੱਲ ਕਰੀਏ, ਕਾਰਵਾਈ ਦੀ ਗੱਲ ਕਰੀਏ, ਜਿਵੇਂ ਅਸੀਂ ਗੱਲ ਕੀਤੀ ਹੈ ਧਾਰਾ 482 CrPC ਦੀ ਸੀ, ਅਤੇ ਹੁਣ ਇਸ ਨਵੇਂ ਕਾਨੂੰਨ ਦੀ 528 ਹੈ ਜੀ BNS ਦੀ, ਭਾਰਤੀ ਨਿਆਂ ਸੰਹਿਤਾ ਦੀ। ਉਸ ਦੇ ਤਹਿਤ ਹਾਈ ਕੋਰਟ ਦੇ ਵਿੱਚ ਇੱਕ ਪਟੀਸ਼ਨ ਦਾਇਰ ਕੀਤੀ ਜਾਂਦੀ ਹੈ। ਪਟੀਸ਼ਨ ਡਰਾਫਟ ਕਰਕੇ ਉਸ ਦੇ ਨਾਲ FIR ਦੀ ਜਾਂ ਕੰਪਲੇਂਟ ਦੀ ਕਾਪੀ ਲਗਾ ਕੇ, ਸਮਝੌਤੇ ਦੀ ਕਾਪੀ ਲਾ ਕੇ, ਜਿਹੜੇ ਕੰਪਲੇਨੈਂਟ ਧਿਰ ਜਾਂ ਪਟੀਸ਼ਨਰ ਧਿਰ ਹੁੰਦੀ ਹੈ, ਉਹਨਾਂ ਦੇ ID proof ਲਗਾ ਕੇ ਅਤੇ ਐਫੀਡੈਵਿਟ ਵਗੈਰਾ ਲਗਾ ਕੇ ਕੋਰਟ ਦੇ ਵਿੱਚ ਪਟੀਸ਼ਨ ਹੈ ਜਿਹੜੀ ਫਾਈਲ ਕਰ ਦਿੱਤੀ ਜਾਂਦੀ ਹੈਗੀ। ਜੇ ਕੋਈ ਚਾਰਜ ਸ਼ੀਟ ਹੋਵੇ ਤਾਂ ਉਹ ਵੀ ਨਾਲ ਲਗਾਈ ਜਾ ਸਕਦੀ ਹੈ, ਕੋਈ ਹੋਰ ਸਬੂਤ ਹੋਵੇ, ਬੇਲ ਦਾ ਆਰਡਰ ਹੋਵੇ, ਕੋਈ ਕੋਰਟ ਦੀ ਕਾਰਵਾਈ ਹੋਵੇ ਤਾਂ ਉਹ ਵੀ ਨਾਲ ਅਟੈਚ ਕੀਤਾ ਜਾ ਸਕਦਾ ਹੈ। ਫਿਰ ਉਸ ਤੋਂ ਬਾਅਦ ਹਾਈ ਕੋਰਟ ਦੇ ਵਿੱਚ ਦੋ ਵਕੀਲ ਸਾਹਿਬ ਹਾਜ਼ਰ ਹੁੰਦੇ ਨੇ, ਇੱਕ ਕੰਪਲੇਨੈਂਟ ਧਿਰ ਵੱਲੋਂ, ਇੱਕ ਤੇ ਪਟੀਸ਼ਨਰ ਧਿਰ ਵੱਲੋਂ। ਦੋਨੋਂ ਵਕੀਲ ਹਾਜ਼ਰ ਹੋ ਕੇ ਆਪਣਾ ਪੱਖ ਰੱਖ ਦਿੰਦੇ ਨੇ ਕਿ ਜੀ ਸਮਝੌਤਾ ਹੋ ਗਿਆ ਅਤੇ ਦੋਨੋਂ ਧਿਰਾਂ ਹੁਣ ਕੋਰਟ ਕੇਸ ਨੂੰ ਖਤਮ ਕਰਨਾ ਚਾਹੁੰਦੀਆਂ ਨੇ, ਦੁਬਾਰਾ ਤੋਂ ਮਿਲਵਰਤਨ ਪਿਆਰ ਰੱਖਣਾ ਚਾਹੁੰਦੀਆਂ ਨੇ। ਅਤੇ ਫਿਰ ਉਸ ਤੋਂ ਬਾਅਦ ਜੀ ਹਾਈ ਕੋਰਟ ਵੱਲੋਂ ਸਟੇਟਮੈਂਟ ਦੇ ਆਰਡਰ ਕਰ ਦਿੱਤੇ ਜਾਂਦੇ ਨੇ ਕਿ ਦੋਨੋਂ ਧਿਰਾਂ ਦੇ ਬਿਆਨ ਹੋ ਜਾਣ। ਨੀਚੇ ਟਰਾਇਲ ਕੋਰਟ ਦੇ ਵਿੱਚ ਬਿਆਨ ਹੋ ਜਾਂਦੇ ਨੇ। ਫਿਰ ਉਸ ਤੋਂ ਬਾਅਦ ਸਟੇਟਮੈਂਟ ਹੋਣ ਤੋਂ ਬਾਅਦ ਫਿਰ ਰਿਪੋਰਟ ਹੈ ਜਿਹੜੀ ਹਾਈ ਕੋਰਟ ਆ ਜਾਂਦੀ ਹੈ। ਫਿਰ ਹਾਈ ਕੋਰਟ ਵੱਲੋਂ ਹੁਕਮ ਹੈ ਜਿਹੜੇ ਉਸ ਕੇਸ ਨੂੰ ਰੱਦ ਕਰਨ ਦੇ ਹੋ ਜਾਂਦੇ ਨੇਗੇ। ਜੇ ਕੋਰਟ ਨੂੰ ਲੱਗੇ ਕਿ ਇਹ ਸਮਝੌਤਾ ਦਿਲੋਂ ਹੋਇਆ, ਸਹੀ ਹੋਇਆ, ਤਾਂ ਫਿਰ FIR ਨੂੰ ਜਾਂ ਫਿਰ ਕੰਪਲੇਂਟ ਨੂੰ, ਕੋਰਟ ਕੇਸ ਨੂੰ ਰੱਦ ਕਰਨ ਦੇ ਹੁਕਮ ਨੇ ਜਿਹੜੇ ਉਹ ਹਾਈ ਕੋਰਟ ਵੱਲੋਂ ਹੋ ਜਾਂਦੇ ਨੇ। ਅਤੇ ਦੋਸਤੋ, ਇਸ ਦੀ ਲੋੜ ਕਿਉਂ ਪੈਂਦੀ ਹੈ ਕੰਪਰੋਮਾਈਜ਼ ਕੁਐਸ਼ਿੰਗ ਦੀ? ਕਈ ਵਾਰੀ ਅਸੀਂ ਦੇਖਦੇ ਹਾਂ ਕਿ ਝਗੜਾ ਗੁੱਸੇ ਦੇ ਵਿੱਚ ਹੋ ਜਾਂਦਾ ਹੈ, ਕਈ ਵਾਰੀ ਜਲਦਬਾਜ਼ੀ ਦੇ ਵਿੱਚ ਕੋਈ ਕੋਰਟ ਕੇਸ ਹੈ ਜਿਹੜਾ ਸਟਾਰਟ ਹੋ ਜਾਂਦਾ ਹੈ, ਪਰ ਬਾਅਦ ਦੇ ਵਿੱਚ ਦੋਵਾਂ ਜਿਹੜੇ ਪੱਖ ਹੁੰਦੇ ਨੇ ਉਹ ਸੋਚਦੇ ਨੇ ਕਿ ਗੱਲਬਾਤ ਰਾਹੀਂ ਹੱਲ ਲੱਭ ਲੈਣਾ ਚਾਹੀਦਾ ਹੈ, ਬਹੁਤ ਨੁਕਸਾਨ ਹੋ ਰਿਹਾ ਹੈ, ਜਿਵੇਂ ਕਿ ਅਸੀਂ ਪਹਿਲਾਂ ਗੱਲ ਕੀਤੀ ਹੈ ਨੁਕਸਾਨਾਂ ਦੀ। ਤਾਂ ਉਸ ਸਥਿਤੀ ਦੇ ਵਿੱਚ ਫਿਰ FIR ਰੱਦ ਕਰਵਾਉਣ ਦੇ ਲਈ ਕੰਪਰੋਮਾਈਜ਼ ਕੁਐਸ਼ਿੰਗ ਹੀ ਇੱਕ ਇਕਲੌਤਾ ਰਸਤਾ ਹੁੰਦਾ ਹੈਗਾ। ਅਤੇ ਹਾਈ ਕੋਰਟ ਹੁੰਦੀ ਹੈ ਜਿਹੜੀ, ਫਿਰ ਉਹ ਦੇਖਦੀ ਹੈ ਕਿ ਕੀ ਦੋਵਾਂ ਪੱਖਾਂ ਦੇ ਵਿੱਚ ਸੱਚਮੁੱਚ ਸਮਝੌਤਾ ਹੋਇਆ, ਕੀ ਇਹ ਮਾਮਲਾ ਆਉਣ ਵਾਲੀ ਸਮਾਜਿਕ ਸ਼ਾਂਤੀ ਲਈ ਖਤਰਾ ਤਾਂ ਨਹੀਂ ਹੋਊਗਾ, ਕੀ ਇਹ ਗੰਭੀਰ ਜੁਰਮ ਨਹੀਂ ਹੈਗਾ, ਕੀ ਇਹ ਇਨਸਾਫ ਦੇ ਮੂਲ ਸਿਧਾਂਤਾਂ ਨਾਲ ਟਕਰਾ ਨਹੀਂ ਰਿਹਾ। ਕਈ ਤਰ੍ਹਾਂ ਦੇ ਸਵਾਲ ਜਿਹੜੇ ਹਾਈ ਕੋਰਟ ਅੱਗੇ ਹੁੰਦੇ ਨੇ। ਓਨਰੇਬਲ ਹਾਈ ਕੋਰਟ ਫਿਰ ਜੇ ਸੰਤੁਸ਼ਟ ਹੁੰਦੀ ਹੈ ਕਿ ਸਮਝੌਤਾ ਸਹੀ ਹੋਇਆ, ਸਾਰਾ ਕੁਝ ਠੀਕ ਹੈ, ਤਾਂ ਫਿਰ ਕੋਰਟ ਕੇਸ ਨੂੰ ਰੱਦ ਕਰਨ ਦੇ ਹੁਕਮ ਜਾਰੀ ਕਰ ਦਿੰਦੀ ਹੈ। ਦੋਸਤੋ, ਇਸ ਦੇ ਫਾਇਦੇ ਕੀ ਨੇ ਅਤੇ ਕਿਹੜੀਆਂ-ਕਿਹੜੀਆਂ ਸਾਵਧਾਨੀਆਂ ਨੇ ਜਿਹੜੀਆਂ ਰੱਖਣੀਆਂ ਚਾਹੀਦੀਆਂ ਨੇ? ਫਾਇਦੇ ਜਿਵੇਂ ਅਸੀਂ ਪਹਿਲਾਂ ਗੱਲ ਕਰ ਚੁੱਕੇ ਹਾਂ, ਲੰਮੀ ਅਦਾਲਤੀ ਪ੍ਰਕਿਰਿਆ ਤੋਂ ਛੁਟਕਾਰਾ ਮਿਲ ਜਾਂਦਾ ਹੈ, ਸਮੇਂ ਦੀ, ਪੈਸੇ ਦੀ ਬੱਚਤ ਹੋ ਜਾਂਦੀ ਹੈ, ਟੈਨਸ਼ਨ ਘੱਟ ਜਾਂਦੀ ਹੈ, ਕੋਰਟ ਕਚਹਿਰੀਆਂ ਦੇ ਜਿਹੜੇ ਚੱਕਰ ਲੱਗਦੇ ਨੇ ਥਾਣਿਆਂ ਦੇ, ਉਹਨਾਂ ਤੋਂ ਬੰਦਾ ਬਚ ਜਾਂਦਾ ਹੈ, ਸਮਾਜਿਕ ਪੱਧਰ 'ਤੇ ਜਿਹੜਾ ਮਿਲਾਪ ਹੈ ਉਹ ਹੋ ਜਾਂਦਾ ਹੈ, ਮਿਲਵਰਤਨ ਪਿਆਰ ਹੈ ਜਿਹੜਾ ਉਹ ਵੱਧਦਾ ਹੈ। ਅਤੇ ਸਾਵਧਾਨੀਆਂ ਜੇ ਅਸੀਂ ਕਹੀਏ, ਜੇ ਕਈ ਵਾਰੀ ਅਸੀਂ ਦੇਖਦੇ ਹਾਂ ਕੋਈ ਫਰਜ਼ੀ ਸਮਝੌਤਾ ਹੋਵੇ ਤਾਂ ਕੋਰਟ ਹੈ ਜਿਹੜੀ ਫਿਰ ਉਹ ਪਟੀਸ਼ਨ ਨੂੰ ਮਨਜ਼ੂਰ ਨਹੀਂ ਕਰਦੀ ਅਤੇ ਫਾਈਨ ਵੀ ਲਗਾ ਸਕਦੀ ਹੈਗੀ, ਕੋਸਟ ਵੀ ਪਾ ਸਕਦੀ ਹੈਗੀ। ਹਰ ਕੇਸ ਦੇ ਵਿੱਚ ਸਮਝੌਤਾ ਉਚਿਤ ਵੀ ਨਹੀਂ ਹੁੰਦਾ, ਜਿਹੜੇ ਕੇਸ ਦੇ ਵਿੱਚ ਸਮਝੌਤਾ ਬਣਦਾ ਹੈ ਉਸੇ ਕੇਸ ਦੇ ਵਿੱਚ ਸਮਝੌਤਾ ਹੋ ਸਕਦਾ ਹੈ। ਅਤੇ ਦੋਸਤੋ, ਮੈਨੂੰ ਲੱਗਦਾ ਹੈ ਕਿ ਦੋਨੋਂ ਤਰੀਕੇ ਤੁਹਾਨੂੰ ਸਮਝ ਆ ਗਏ ਹੋਣਗੇ। ਸਮਝੌਤੇ ਦੇ ਰਾਹੀਂ ਕੇਸ ਖਤਮ ਕਰਵਾਉਣਾ ਇੱਕ ਕਾਨੂੰਨੀ ਹੱਕ ਹੈ, ਪਰ ਇਹ ਸਿਰਫ ਸੱਚ ਜਿਹੜਾ ਸਹੀ ਸਮਝੌਤਾ ਹੁੰਦਾ ਹੈ, ਸੱਚਾ ਸਮਝੌਤਾ ਹੁੰਦਾ ਹੈ, ਠੋਸ ਸਮਝੌਤਾ ਹੁੰਦਾ ਹੈ, ਉਸ ਦੇ ਆਧਾਰ 'ਤੇ ਹੀ ਹੋ ਸਕਦਾ ਹੈ ਜੇ ਦੋਨਾਂ ਧਿਰਾਂ ਵੱਲੋਂ ਸਹੀ ਸਮਝੌਤਾ ਹੋਇਆ। ਕੋਈ ਫਰਜ਼ੀ ਜਾਂ ਝੂਠਾ ਸਮਝੌਤਾ ਨਹੀਂ ਹੋਣਾ ਚਾਹੀਦਾ। ਜੇ ਤੁਸੀਂ ਵੀ ਕਿਸੇ ਐਸੇ ਕੇਸ ਦੇ ਵਿੱਚ ਫਸੇ ਹੋਏ ਹੋ, ਤੁਹਾਡਾ ਵੀ ਕੋਈ ਕੋਰਟ ਕੇਸ ਚੱਲ ਰਿਹਾ ਹੈ, ਅੱਕ ਗਏ ਹੋ, ਥੱਕ ਗਏ ਹੋ, ਤਾਂ ਤੁਸੀਂ ਆਪਣੇ ਵਕੀਲ ਦੀ ਸਲਾਹ ਦੇ ਨਾਲ ਹਾਈ ਕੋਰਟ ਦੇ ਵਿੱਚ ਕੰਪਰੋਮਾਈਜ਼ ਕੁਐਸ਼ਿੰਗ ਦੀ ਪਟੀਸ਼ਨ ਫਾਈਲ ਕਰ ਸਕਦੇ ਹੋਗੇ। ਫਾਇਦੇ ਤੁਹਾਨੂੰ ਪਹਿਲਾਂ ਹੀ ਪਤਾ ਲੱਗ ਚੁੱਕੇ ਨੇ। ਅਤੇ ਦੋਸਤੋ, ਇਹ ਤਾਂ ਹੈਗੀ ਸੀ ਜਾਣਕਾਰੀ ਕਿ ਅਸੀਂ ਦੋ ਤਰੀਕਿਆਂ ਦੇ ਨਾਲ ਕੋਰਟ ਕੇਸ ਨੂੰ ਕਿਵੇਂ ਖਤਮ ਕਰ ਸਕਦੇ ਹਾਂ, ਕਿਵੇਂ ਜਿੱਤ ਸਕਦੇ ਹਾਂ। ਤੇ ਜੇ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇ ਤਾਂ ਤੁਸੀਂ ਇਸ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਵੀ ਕਰ ਸਕਦੇ ਹੋ। ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਦੇਖਣ ਦੇ ਲਈ ਤੁਸੀਂ ਆਪਣੇ ਇਸ YouTube channel ਨੂੰ ਸਬਸਕ੍ਰਾਈਬ ਵੀ ਕਰ ਸਕਦੇ ਹੋਗੇ ਤੇ ਕਮੈਂਟ ਕਰਕੇ ਵੀ ਜਰੂਰ ਦੱਸਿਓ ਕਿ ਕਿਹੜਾ ਤਰੀਕਾ ਤੁਹਾਨੂੰ BEST ਲੱਗਿਆ ਦੋਨਾਂ ਦੇ ਵਿੱਚੋਂ। ਵੈਸੇ ਤਾਂ ਦੋਨੋਂ BEST ਨੇਗੇ, ਪਰ ਫਿਰ ਵੀ ਇਹਨਾਂ ਦੋਨਾਂ ਦੇ ਵਿੱਚੋਂ ਜ਼ਿਆਦਾ ਚੰਗਾ ਕਿਹੜਾ ਲੱਗਿਆ। ਇੰਨੀਆਂ ਕੁ ਬੇਨਤੀਆਂ ਸੀ। ਸਾਰੇ ਯਾਰਾਂ ਦੋਸਤਾਂ ਮਿੱਤਰਾਂ ਦਾ ਬਹੁਤ ਬਹੁਤ ਧੰਨਵਾਦ ਜੀ, ਮਿਹਰਬਾਨੀ ਜੀ।